ਲੁਧਿਆਣਾ ਦੇ ਵਿੱਚ ਇੱਕ ਬੱਚਾ ਜਿਹੜਾ ਕੀ ਹੈ ਪ੍ਰਵਾਸੀ ਪਰਿਵਾਰ ਦਾ ਗਾਇਬ ਹੋ ਜਾਂਦਾ। ਬੀਤੇ 4 ਦਿਨਾਂ ਤੋਂ ਫੋਟੋਆਂ 'ਚ ਵੜ ਕੇ ਖੜੇ ਨੇ। ਦੀ ਮਾਂ ਦਾ ਰੋ ਰੋ ਕੇ ਅੱਖਾਂ ਸੁੱਜ ਗਈਆਂ ਨੇ। ਮਾਂ ਆ। क्या नाम था आपके बेटे का?
आदित्य।
अजीज?
आदित्य।
आदित्य, कितनी उम्र का है?
13 साल।
कितने बजे, कितनी तारीख को, कितने बजे का वाकया है?
31 मई, 9, 9:30 बजे के करीब।
ਇੱਥੇ ਬੱਚਾ ਆਪਣੇ ਮੇਨ ਰੋਡ ਤੇ ਹੀ ਗਿਆ ਕੋਈ ਖੇਡਦਾ ਖੇਡਦਾ, ਖੇਡਦਾ ਸਾਈਕਲ ਲਿਆ, ਸਾਈਕਲ ਤੇ ਖੇਡਦਾ ਖੇਡਦਾ ਚਲੇ ਗਿਆ। ਮੁੜ ਕੇ ਬਸ 4 ਦਿਨ ਹੋ ਗਏ ਨੇ। ਸਾਰਾ ਪਰਿਵਾਰ ਕਦੀ ਕਿਤੇ ਥਾਣੇ ਜਾ, ਕਦੀ ਕਿਤੇ ਜਾ, ਕਦੀ ਕਿਤੇ ਜਾ, ਪਰ ਕੁਝ ਪੱਲੇ ਨਹੀਂ ਪਿਆ ਅਜੇ ਤੱਕ।
या पुलिस में शिकायत?
उसी दिन किया था, करीब 3, 3:30 बजे करीब हम लोग चले गए थे। रिपोर्ट लिख लिया, ना कोई रसीद दिया, ना कुछ दिए। आएंगे, अपना तहकीकात करेंगे, कुछ भी नहीं किए।
4 दिन में?
4 दिन में।
कोई भी पुलिस वाला आपके घर पर अभी तक या इस एरिया में नहीं आया?
आया नहीं।
ਮੈਂ ਕਿਹਾ ਉਹ ਬੇਟੇ ਬਾਰੇ ਕੋਈ ਕਰ ਗਿਆ ਹੀ ਆ। ਬਹੁਤ ਔਖਾ ਇੱਥੇ ਦਾ, ਵਿਚਾਰੀ ਜਨਾਨੀ ਰੋ ਰੋ ਪਾਗਲ ਹੋਈ ਵੀ ਬਹੁਤ।
ਤੇ ਫਿਰ ਮੇਰੇ ਵਾਲਾ ਬੇਟਾ ਲੈ ਜਾਣ ਇਹ।
ਹੈਂ?
ਮੇਰੇ ਵਾਲਾ ਲੈ ਜਾਣ।
ਯਾਰ, ਉਹ ਤਾਂ ਪਰੇਸ਼ਾਨ ਏ, ਤੁਹਾਡੇ ਤੇ ਜ਼ੋਰ, ਹੋਰ ਕਿਹਦੇ ਤੇ ਜ਼ੋਰ ਏ?
ਤੇ ਸਾਡੇ ਕੋਲੇ ਕਿਹੜਾ ਇਹੋ ਜਿਹਾ ਜੰਤਰ ਅੰਕਲ ਜੀ, ਜਿਹੜਾ ਅਸੀਂ ਲਾਈਏ ਤੇ ਮੁੰਡਾ ਲੱਭ ਜੇ? ਦੱਸੋ, ਅਸੀਂ ਜੋ ਕਰਨਾ ਸੀ ਉਹ ਕਰੀ ਬੈਠੇ ਆ ਨਾ।
ਸੋ ਇਹ ਜਿਹੜੇ ਮੁਲਾਜ਼ਮ ਨੇ ਮਿਹਰਬਾਨ ਥਾਣੇ ਦੇ, ਤੇ ਨਾਮ ਨਹੀਂ ਸਾਨੂੰ ਪਤਾ, ਪਰ ਇਹ ਮਿਹਰਬਾਨ ਥਾਣੇ ਦੇ ਮੁਲਾਜ਼ਮ ਆ ਜਿਹੜੇ ਕਹਿ ਰਹੇ ਆ ਕਿ ਮੈਂ ਬੱਚਾ ਦੇ ਦੇਵਾਂ ਆਪਣਾ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਜੀਰਾ। ਦੋਸਤੋ, ਬੀਤੇ ਕੁਝ ਦਿਨਾਂ ਦੇ ਤੋਂ ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀਡੀਓ ਦੇਖੀਆਂ ਹੋਣੀਆਂ ਵੀ ਬੱਚਾ ਚੁੱਕਣ ਵਾਲੇ ਗੈਂਗ ਜਿਹੜਾ ਫਿਰਦਾ ਪਿਆ। ਅੱਜ ਲੁਧਿਆਣਾ ਦੇ ਵਿੱਚ ਖੜੇ ਆ। ਲੁਧਿਆਣਾ ਦੇ ਵਿੱਚ ਇੱਕ ਬੱਚਾ ਜਿਹੜਾ ਕੀ ਹੈ ਪ੍ਰਵਾਸੀ ਪਰਿਵਾਰ ਦਾ ਗਾਇਬ ਹੋ ਜਾਂਦਾ। ਬੀਤੇ 4 ਦਿਨਾਂ ਤੋਂ ਫੋਟੋਆਂ 'ਚ ਵੜ ਕੇ ਖੜੇ ਨੇ। ਪ੍ਰਵਾਸੀ ਪਰਿਵਾਰ ਦਾ ਬੱਚਾ ਹੈ, 13 ਸਾਲਾਂ ਦਾ, ਗੁੰਮ ਹੋ ਜਾਂਦਾ, ਪਰ ਬੀਤੇ 4 ਦਿਨਾਂ ਤੋਂ ਜੇ ਗੱਲ ਕਰੀਏ ਹਜੇ ਤੱਕ ਕੁਝ ਪਤਾ ਨਹੀਂ ਲੱਗਦਾ। FIR ਤਾਂ ਪੁਲਿਸ ਜ਼ਰੂਰ ਕੱਟ ਦਿੰਦੀ ਹੈ, ਪਰ ਇਹਨਾਂ ਦਾ ਕਹਿਣਾ ਕਿ ਹਜੇ ਤੱਕ ਸਾਡੇ ਬੱਚੇ ਨੂੰ ਲੱਭਣ ਵਿੱਚ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜਿਹੜੇ ਕੈਮਰੇ ਲੱਗੇ ਆ, ਉਹ ਕੈਮਰੇ ਜਦੋਂ ਕਿਸੇ ਦੇ ਕੋਲ ਜਾਂਦੇ ਤਾਂ ਕੋਈ ਬਿਨਾਂ ਪੁਲਿਸ ਦੀ ਮੌਜੂਦਗੀ ਤੋਂ ਦਿਖਾਉਂਦਾ ਨਹੀਂ, ਕਿਉਂਕਿ ਹਰੇਕ ਨੂੰ ਆਪਣਾ ਜਿਹੜਾ ਪੱਲਾ ਸਾਫ਼ ਰੱਖਣਾ ਹੁੰਦਾ। ਸੋ ਸਾਡੇ ਨਾਲ ਇੱਥੇ ਦੇ ਮਸ਼ਹੂਰ ਜੇ ਕਹੀਏ ਬਾਬਾ ਕੌਂਸਲਰ ਦੇ ਭਰਾ ਜਿਹੜੇ ਕਿ ਉਹ ਵੀ ਸੁਖਦੇਵ ਬਾਬਾ ਜੀ ਦੇ ਭਰਾ, ਉਹਨਾਂ ਵੀ ਖੜੇ ਨੇ, ਗੱਲ ਕਰਦੇ ਆ। ਕੀ ਮਾਮਲਾ ਜੀ, ਥੋੜਾ ਦੱਸ ਦੋਗੇ?
ਮਾਮਲਾ ਜੀ ਇਹ 4 ਤਰੀਕ ਦਾ, ਹਾਂ, 4 ਤਰੀਕ 31 ਕੋਈ ਸ਼ਾਮੀ 4 ਕੁ ਵਜੇ।
सुबह 9 बजे।
ਸੁਬਾਹ 9 ਵਜੇ ਦਾ।
31 ਤਰੀਕ ਨੂੰ।
ਹਾਂ, 31 ਤਰੀਕ ਦਾ। ਇੱਥੇ ਬੱਚਾ ਆਪਣੇ ਮੇਨ ਰੋਡ ਤੇ ਹੀ ਗਿਆ ਕੋਈ ਖੇਡਦਾ ਖੇਡਦਾ ਸਾਈਕਲ ਲਿਆ, ਸਾਈਕਲ ਤੇ ਖੇਡਦਾ ਖੇਡਦਾ ਚਲੇ ਗਿਆ।
ਖੇਡਦਾ ਖੇਡਦਾ।
ਮੁੜ ਕੇ ਬਸ 4 ਦਿਨ ਹੋ ਗਏ ਨੇ। ਸਾਰਾ ਪਰਿਵਾਰ ਕਦੀ ਕਿਤੇ ਥਾਣੇ ਜਾ, ਕਦੀ ਕਿਤੇ ਜਾ, ਕਦੀ ਕਿਤੇ ਜਾ, ਪਰ ਕੁਝ ਪੱਲੇ ਨਹੀਂ ਪਿਆ ਅਜੇ ਤੱਕ। ਹੁਣ ਜੇ ਕੋਈ ਵੀਡੀਓ ਦਾ ਅਸੀਂ ਚੈੱਕ ਕਰਨ ਜਾਂਦੇ ਹਾਂ ਜਾਂ ਕਰਨੇ ਹਾਂ, ਕੋਈ ਅੱਜ ਕੱਲ੍ਹ ਬੂਹਾ ਹੀ ਨਹੀਂ ਖੋਲ੍ਹਦੇ ਲੋਕ, ਪਤਾ ਨਹੀਂ ਕੀ ਗੱਲ ਹੈ, ਕੀ ਲੋਕਾਂ ਦੇ ਵਿੱਚ ਆ, ਕੋਈ ਦਿਲ ਦਾ ਰਹਿਮ ਨਹੀਂ ਰਹਿ ਗਿਆ ਦੁਨੀਆ ਦੇ ਵਿੱਚ। ਇੱਥੇ ਦੂਜਾ ਤੀਜਾ ਚਾਂਸ ਹੈ। ਅੱਗੇ ਦੋ ਬੱਚੇ ਚੱਕ ਕੇ ਲੈ ਗਿਆ ਸੀ ਕੋਈ, ਉਹ ਤਾਂ ਚਾਰਾਂ ਪੰਜਾਂ ਦਿਨਾਂ ਬਾਅਦ ਮਿਲੇ। ਹੁਣ ਫੇਰ ਇਹ ਬੱਚਾ ਆ, ਤੀਜਾ ਚਾਂਸ ਹੈ ਮਹੱਲੇ 'ਚ।
ਇਹ ਤਾਂ ਫਿਰ ਗੁੰਡਾਗਰਦੀ ਹੋਣ ਲੱਗ ਪਈ ਪੰਜਾਬ 'ਚ।
ਸੋ ਬਿਲਕੁਲ ਜਿਹੜਾ ਕਿ ਦੱਸ ਦਈਏ ਕਿ ਅੱਜ ਕੱਲ੍ਹ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਪੱਥਰ ਹੁੰਦੇ ਨੇ ਜਾਂਦੇ ਆ। ਇੱਕ ਮਾਂ ਚਾਹੇ ਪ੍ਰਵਾਸੀ ਦੀ ਹੋਵੇ, ਚਾਹੇ ਮਾਂ ਹੋਵੇ ਪੰਜਾਬੀ ਦੀ, ਚਾਹੇ ਮਾਂ ਹੋਵੇ ਕਿਸੇ ਵੀ ਸਟੇਟ ਦੀ, ਪਰ ਮਾਂ ਮਾਂ ਹੁੰਦੀ ਹੈ। ਮਾਂ ਦਾ ਰੋ ਰੋ ਕੋ ਅੱਖਾਂ ਸੁੱਜ ਗਈਆਂ ਨੇ। ਮਾਂ ਆ ਜਿਹੜੀ ਆਪਣੇ ਬੱਚੇ ਦੇ ਪੋਸਟਰ ਹੱਥ 'ਚ ਫੜ ਕੇ ਖੜੀ ਆ। ਬੀਤੇ 4 ਦਿਨਾਂ ਦੇ ਉੱਤੋਂ ਅੱਖਾਂ ਦੇ ਵਿੱਚ ਕਹਿੰਦੇ ਹੰਝੂ ਵੀ ਸੁੱਕ ਜਾਂਦੇ ਰੋ ਰੋ ਕੇ, ਕਿਉਂਕਿ ਜਿਨ੍ਹਾਂ ਨੂੰ ਜਨਮ ਦਿੱਤਾ ਹੁੰਦਾ ਹੈ, ਚਾਹੇ ਧੀ ਪੁੱਤ ਕੋਈ ਹੋਵੇ, ਉਹਨਾਂ ਲਈ ਹਰ ਇੱਕ ਮਾਂ ਦਾ ਦਿਲ ਪਸੀਜਦਾ। क्या नाम था आपके बेटे का?
आदित्य।
अजीज?
आदित्य।
आदित्य। कितनी उम्र का है?
13 साल।
कितने बजे, कितनी तारीख को, कितने बजे का वाकया है?
31 मई 9, 9:30 बजे के करीब।
शाम को कि सुबह?
सुबह में।
सुबह।
जी।
आपको क्या बोल कर गया, कैसे?
कुछ नहीं, इन्होंने ड्यूटी गए थे, फिर मैं यहाँ टिफिन इनको पकड़ाए।
हाँ। हाँ। जी।
बड़ा वाला मुंडा की छुट्टी हो गई थी स्कूल का, फिर मैं बगल में चले गए थे कि चलो दोनों मुंडे हैं, अपने घर में रहेंगे, तो मैं चले।
जी।
बस वो ना कुछ घर में कुछ शरारत कुछ भी नहीं हुआ था। रोज़ तो मारा मोटा बच्चे भी आपस में कर लेते थे, उस दिन कुछ नहीं हुआ था। बस दूध लेके उन्होंने आया, साइकिल बाहर ही खड़ा कर दिया था। उसके बाद हमसे एक बार भी नहीं कुछ कहा, पूरे अपना निकल गया वो। जब मैं वापस आया आधा घंटा में, मैं जस्ट देखी बच्चा कहाँ है। इन्होंने बड़े वाला मुंडा बोला वो तो साइकिल चला रहा है। हम कहे किधर, मैं तुरंत 10 मिनट के बाद ही खोजना चालू कर दिया। मैं यही था, उस वक्त हमने कमरा नहीं चेक कराया कि किस दिशा में गया था। जब मैं कल को कमरा देखे तो इधर को निकला था, नूर वाले रोड की तरफ।
सो अब बच्चा 4 दिन हो गए, मिला नहीं?
नहीं मिला सर।
पुलिस में शिकायत की?
मैं खुद, हाँ जी।
उसी दिन शिकायत कर दी।
किया पुलिस में शिकायत?
उसी दिन किया था। करीब 3, 3:30 बजे करीब हम लोग चले गए थे। हम थे और पंडित जी भी थे साथ में, दोनों गए थे, इकट्ठे गए थे। फिर उस वक्त कोई रिपोर्ट लिख लिया, ना कोई रसीद दिया, ना कुछ दिए। हम लोग चले आए। हम लोग चले, चलो आएंगे, अपना तहकीकात करेंगे, कुछ भी नहीं किते। फ़ोन 4 दिन में फ़ोन
4 दिन में? कोई भी पुलिस वाला आपके घर पर अभी तक या इस एरिया में नहीं आया?
अभी तक आया नहीं। बस ये अंधेरे में कह रहे हैं कि हमने सारी कार्रवाई कर चुके हैं, थाने थाने रिपोर्ट दे दिए हैं, अनाउंस करवा दिए हैं, फ़ोटो दे दिए हैं, बस यही कह के चुप हो जा रहे हैं। ना कोई आके कैमरे चेक करवा रहे हैं, ना कुछ करवा रहे हैं। हम लोग करवा रहे हैं तो कोई करने दे रहा ही नहीं रहा।
ਜੀ ਕੋਈ
कहीं कोई कह रहा कि कोई कुछ करा।
ਮੈਂ ਵੀ ਦੋ ਵਾਰੀ ਫੋਨ ਕੀਤੇ ਪੁਲਿਸ ਵਾਲਿਆਂ ਨੂੰ, ਮੈਂ ਵੀ ਕੀਤੇ ਫੋਨ, ਮੈਨੂੰ ਵੀ ਇਹੋ ਦਿਲਾਸਾ ਦਿੱਤਾ ਵੀ ਅਸੀਂ ਕੈਮਰੇ ਚੈੱਕ ਕਰਾ ਰਹੇ ਹਾਂ, ਕਰ ਰਹੇ ਹਾਂ, ਇੱਥੇ ਕੋਈ ਨਹੀਂ ਆਇਆ।
ਜੀ। ਇੱਥੇ ਕੋਈ ਨਹੀਂ ਆਇਆ।
ਹਾਂ, ਮੈਂ ਦੋ ਵਾਰੀ ਫੋਨ ਕੀਤਾ।
ਨਾਲ ਘਰਦਿਆਂ ਨੂੰ ਲੈ ਕੇ ਜਾਣ ਨਾ, ਘਰਦਿਆਂ ਨੂੰ ਲੈ ਕੇ ਕੋਈ ਵੀ ਨਹੀਂ ਜਾ ਰਿਹਾ ਨਾਲ।
ਜੀ।
ਪਰਿਜਨ ਘਰ ਦੇ ਹੈਗੇ ਆ ਵੀ ਪੁਲਿਸ ਵਾਲੇ ਨਾਲ ਆਉਣ ਤੇ ਇਹਨਾਂ ਨਾਲ ਸਾਥ ਦੇਣ ਵੀ ਨਾਲ ਚੱਲਣ।
ਬਿਲਕੁਲ।
ਕੋਈ ਨਹੀਂ ਨਾਲ ਜਾ ਰਿਹਾ ਤੇ ਨਾ ਹੀ ਕੋਈ।
ਬਿਲਕੁਲ, ਇੱਕ ਮਾਮਲਾ ਇੰਡੀਆ ਦੇ ਵਿੱਚ ਖਾਸ ਤੌਰ ਤੇ ਚੱਲਦਾ ਪਿਆ ਇਹ ਜਿਹੜੀ ਹੈ ਚਾਈਲਡ ਟ੍ਰੈਫਿਕਿੰਗ ਦਾ ਚੱਲਦਾ ਪਿਆ, ਜਿਹਨੂੰ ਬੱਚਿਆਂ ਨੂੰ ਅਗਵਾ ਕਰਕੇ ਕਿਸੇ ਦੂਜੇ ਸ਼ਹਿਰਾਂ 'ਚ ਵੇਚ ਦਿੰਦੇ ਆ, ਉਹਨਾਂ ਤੋਂ ਬਾਲ ਮਜ਼ਦੂਰੀ ਕਰਾਉਂਦੇ ਆ, ਅੰਗ ਪੈਰ ਵੱਢ ਕੇ ਭੀਖ ਮੰਗਵਾਉਂਦੇ ਜਾਂ ਕੁਛ ਕਰਾਉਂਦੇ, ਇਹ ਡੈਰੀਆਂ ਤੇ ਵੀ ਰੱਖ ਲੈਂਦੇ।
ਹਾਂਜੀ, ਡੈਰੀਆਂ ਤੇ ਲੈ ਜਾਂਦੇ।
ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਸਰਕਾਰਾਂ ਜਿਹੜੀਆਂ ਇੱਕ ਵੱਡਾ ਬਜਟ, ਸਾਡੇ ਇੱਕ ਵੱਡੇ ਬਜਟ ਦਾ ਹਿੱਸਾ ਇਸ ਦੇ ਉੱਤੇ ਲੱਗਦਾ ਵੀ ਜਿਹੜੇ ਚਾਈਲਡ ਟ੍ਰੈਫਿਕਿੰਗ ਹੁੰਦੀ ਹੈ, ਪਰ ਫਿਰ ਵੀ ਬੱਚੇ 'ਚ ਗੁੰਮਸ਼ੁਦਾ ਹੋ ਜਾਂਦੇ।
ਬਸ ਜੀ, ਇਹ ਪ੍ਰਸ਼ਾਸਨ ਦੀ ਅਣਗਹਿਲੀ ਕਹਿ ਲਓ ਇਹਨੂੰ ਜਾਂ ਜੋ ਮਰਜ਼ੀ, ਕਿਉਂਕਿ ਇਹ ਪ੍ਰਵਾਸੀ ਪਰਿਵਾਰ ਹੈ।
ਜੀ
ਸਾਨੂੰ ਖੁਦ ਹੋ ਗਿਆ 4 ਦਿਨ, ਮੈਂ 4 ਦਿਨ ਤੋਂ ਇਹਨਾਂ ਨਾਲ ਆ ਜਾ ਰਿਹਾ ਵਾਂ, ਪਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ।
ਜੀ
ਨਾ ਹੀ ਕੋਈ ਜੇ ਕਿਸੇ ਕੋਲ ਜਾਂਦੇ ਆ ਕੈਮਰਾ ਚੈੱਕ ਕਰਨ ਲਈ ਕਹੀਏ, ਬਿਨਾਂ ਪੁਲਿਸ ਤੋਂ ਜਾਂ ਬਿਨਾਂ ਪ੍ਰਸ਼ਾਸਨ ਤੋਂ ਕੋਈ ਚੈੱਕ ਨਹੀਂ ਕਰਾਉਂਦਾ।
ਜੀ
ਪਹਿਲੀ ਗੱਲ ਹੈ, ਕੋਈ ਗੇਟ ਹੀ ਨਹੀਂ ਖੋਲ੍ਹਦਾ।
ਜੀ।
ਲੋਕਾਂ ਦੇ ਦਿਲ ਵੀ ਜਿਹੜੇ ਬਿਲਕੁਲ ਰਹਿਮ ਹੀ ਨਹੀਂ ਰਹਿ ਗਏ ਹੁਣ ਦਿਲਾਂ ਦੇ ਵਿੱਚ ਲੋਕਾਂ ਦੇ।
ਸੋ ਕੀ ਕਿਤੇ ਕਹਿਣਾ ਇਹ ਵੀ ਸਹੀ ਨਹੀਂ ਹੈਗਾ ਵੀ ਅੱਜ ਕੱਲ੍ਹ ਲੋਕ ਪੱਥਰ ਹੋ ਗਏ, ਤੇ ਪੱਥਰ ਵੀ ਤਾਂ ਹੋ ਗਏ ਕਿਉਂਕਿ ਅੱਜ ਕੱਲ੍ਹ ਜਿਹੜਾ ਪੁੰਨ ਕਰਨਾ ਵੀ ਪਾਪ ਹੋ ਗਿਆ। ਜੇ ਕਿਸੇ ਨੂੰ ਪਿੱਛੇ ਵੀਡੀਓ ਵੀ ਆਈ ਹੈ, ਇੱਕ ਲੇਡੀਜ਼ ਕਿਸੇ ਕੋਲ ਪਾਣੀ ਪੀਣ ਨੂੰ ਕਹਿੰਦਾ, ਪਾਣੀ ਪਿਲਾਉਂਦਾ ਤਾਂ ਬਾਅਦ 'ਚ ਉਹਦਾ ਗਲਾ ਘੋਟ ਕੇ ਮਾਰ ਦਿੰਦਾ। ਵੀ ਕਿਤੇ ਨਾ ਕਿਤੇ ਲੋਕ ਵੀ ਕਿਸੇ ਕੁਛ ਲੋਕਾਂ ਦੇ ਖਾਤਰ ਸਾਰੇ ਲੋਕ ਬਦਨਾਮ ਹੋ ਰਹੇ ਆ।
ਹਾਂਜੀ, ਕੁਛ ਡਰ ਵੀ ਹੈ ਲੋਕਾਂ ਦੇ ਵਿੱਚ, ਕੁਛ ਹੋਣਾ ਕਰਕੇ ਵੀ ਸਾਰੇ ਬਦਨਾਮ ਵੀ ਹੋ ਰਹੇ ਆ।
ਜੀ
ਵੀ ਜਿਹਦੇ ਘਰੇ ਜਾਂਦੇ, ਪਹਿਲੀ ਗੱਲ ਅਗਲਾ ਦਰਵਾਜ਼ਾ ਨਹੀਂ ਖੋਲ੍ਹਦਾ ਪਿਆ, ਗੱਲਾਂ ਪੁੱਛਦਾ ਤੁਸੀਂ ਕੌਣ ਹੋ, ਕਿੱਥੋਂ ਆਏ ਹੋ।
ਜੀ। ਉਤੋਂ ਕੋਲ ਤੋਂ ਪੁਲਿਸ ਦਾ ਵੀ ਡਰ ਵੀ ਕੋਈ ਜੀ
ਤਾਂ ਹਾਂਜੀ, ਉਹ ਤੋਂ ਪੁਲਿਸ ਦਾ ਵੀ ਕੁਛ ਇਹ ਹੈ ਵੀ ਨਾਲ ਪੁਲਿਸ ਹੋਵੇ ਤਾਂ ਚਲੋ ਥੋੜ੍ਹਾ ਸਾਥ ਹੋ ਜਾਂਦਾ। ਜੇ ਹੁਣ ਕੁਛ ਲੋਕ ਇਹ ਵੀ ਡਰਦੇ ਆ ਵੀ ਅਸੀਂ ਦਿਖਾ ਦਈਏ, ਕੱਲ੍ਹ ਨੂੰ ਪ੍ਰਸ਼ਾਸਨ ਸਾਡੇ ਖਿਲਾਫ ਹੀ ਨਾ ਹੋ ਜਾਵੇ ਕੋਈ।
ਸਾਡੇ ਖਿਲਾਫ ਨਾ ਹੋਵੇ।
ਹਾਂਜੀ, ਇਹ ਵੀ ਚੱਕਰ ਹੁੰਦਾ, ਕੋਈ ਮੁਹੱਲੇ ਦਾ ਨਾ ਕੋਈ ਨਿਕਲ ਆਵੇ ਕੋਈ ਗਲਤ।
ਸੋ ਬਿਲਕੁਲ ਸਾਡੇ ਇੱਕ ਬਜਟ ਦਾ ਵੱਡਾ ਹਿੱਸਾ ਜਿਹੜਾ ਕੀ ਹੈ ਇੱਕ ਬੱਚਿਆਂ ਦੀ ਸੁਰੱਖਿਆ ਉੱਤੇ ਜਾਂਦਾ ਹੈ। ਜਗ੍ਹਾ ਜਗ੍ਹਾ ਤੇ ਮੁਲਾਜ਼ਮ ਤੈਨਾਤ ਹੁੰਦੇ ਆ ਕਿ ਜਿਹੜੀ ਮੋਰਲ ਟ੍ਰੈਫਿਕਿੰਗ ਜਾਂ ਬੱਚਿਆਂ ਦੀ ਚਾਈਲਡ ਟ੍ਰੈਫਿਕਿੰਗ ਹੁੰਦੀ ਹੈ, ਉਹਨੂੰ ਰੋਕਣ ਲਈ ਸਰਕਾਰ ਦਾ ਇੱਕ ਵੱਡਾ ਬਜਟ ਵਿੱਚ ਜਾਂਦਾ। ਪਰ ਅੱਜ ਇੱਕ ਮਾਂ ਤੇ ਇੱਕ ਪਿਓ ਤੇ ਉਹਦੇ ਮਹੱਲਾ, ਪੂਰਾ ਮਹੱਲਾ ਤੁਸੀਂ ਦੇਖਦੇ ਹੋ ਇੱਥੇ ਖੜਾ ਆ। ਮਾਂ ਤਾਂ ਰੋ ਰੋ ਕੇ ਜੇ ਕਮਲੀ ਬੇਹਾਲ ਹੋ ਚੁੱਕੀ ਆ, ਪਰ ਪਿਓ ਹਜੇ ਹੌਸਲਾ ਰੱਖ ਕੇ ਜਗ੍ਹਾ ਜਗ੍ਹਾ ਫਿਰਦਾ ਪਿਆ। ਆਹ ਬੱਚਾ ਹੈ, ਨਾਮ ਅਦਿੱਤਿਆ, ਉਮਰ 13 ਸਾਲ ਦਾ ਆ। ਮੈਂ ਇੱਕ ਕਦੀ ਵੀ ਤੁਹਾਨੂੰ ਨਾ ਸ਼ੇਰ ਲਈ ਕਹਿੰਦਾ ਨਾ ਲਾਈਕ ਲਈ ਕਹਿੰਦਾ, ਕਿਉਂਕਿ ਚੰਗਾ ਕੰਮ ਕਰੋਗੇ ਤਾਂ ਤੁਹਾਨੂੰ ਆਪ ਹੀ ਲੋਕ ਐਪਰੀਸ਼ੀਏਟ ਕਰਦੇ। ਪਰ ਅੱਜ ਇੱਕ ਪਿਓ, ਇਹ ਪਿਓ ਵੀ ਹੈ ਤੇ ਮੈਂ ਵੀ ਪਿਓ ਹਾਂ ਇੱਕ ਬੱਚੇ ਦਾ, ਮੇਰੇ ਦੋ ਧੀਆਂ ਇੱਕ ਮੁੰਡਾ। ਮੈਂ ਵੀ ਇੱਕ ਉਹ ਦਰਦ ਸਮਝ ਸਕਦਾ ਵੀ ਇੱਕ ਪਿਓ ਮਾਂ ਦਾ ਕੀ ਦਰਦ ਹੁੰਦਾ ਜਦੋਂ ਉਹਨਾਂ ਦਾ ਜਿਹੜਾ ਲਖਤੇ ਜਿਗਰ ਜਾਂ ਬੱਚਾ ਕੋਈ ਕਿਤੇ ਕੋਈ, ਬੇਸ਼ੱਕ ਬੱਚੇ ਚਾਰ ਹੋਣ ਪਰ ਮਾਂ ਲਈ ਸਭ ਇੱਕ ਬਰਾਬਰ ਹੁੰਦੇ ਆ, ਪਿਓ ਲਈ ਸਭ ਇੱਕ ਬਰਾਬਰ ਹੁੰਦੇ, ਪਰ ਜੇ ਇੱਕ ਬੱਚਾ ਗੁੰਮ ਆ ਤੇ ਉਹ ਜਿਹੜਾ ਕੀ ਹੈ ਕਿਤੇ ਚਲਾ ਗਿਆ ਆ ਜਾਂ ਉਹਨੂੰ ਕੋਈ ਅਗਵਾ ਕਰਕੇ ਲੈ ਗਿਆ ਹੈ, ਹਜੇ ਪਤਾ ਨਹੀਂ ਲੱਗਦਾ। ਪਰ ਸਾਡੇ ਪ੍ਰਸ਼ਾਸਨ ਦੀ ਨਾਕਾਮੀ ਸਭ ਤੋਂ ਵੱਧ ਨਜ਼ਰ ਆ ਰਹੀ ਹੈ। और इस माँ तो एक बार, क्या अगर बच्चा आपके पास मोबाइल होता है?
जी।
है बच्चे के पास मोबाइल?
नहीं, बच्चों के पास नहीं।
नहीं, नहीं है। क्या क्या लोगों से गुजारिश करना चाहोगे? हम वीडियो लोगों को दिखा देंगे, आपकी फ़ोटो भी बच्चे की लगा देंगे। लोगों से क्या गुजारिश है? आपने इनाम भी रखा हुआ है।
जी, 5000 जो उन्होंने बच्चों को दे देंगे, मैं दे देंगे।
जी जी।
जी।
क्या गुजारिश करना चाहते हो लोगों से, क्या करना चाहते हो?
मैं बस लोगों से यही कि मैं एक पैदल होके फुटपाथ पर रहने वाले हो करके हमने सारे आधे लुधियाना छान गारे, यहाँ तक स्टेशन तक की।
जी
4 रोज हो गया, एक दाना नहीं गया है।
ਕੋਈ ਖਾਣਾ ਨਹੀਂ, ਰੋਟੀ ਰੂਟੀ ਖਾਣਾ ਨਹੀਂ ਮੂੰਹ 'ਚ ਪਾਇਆ ਇਹਨਾਂ।
मैं अपने लेडीज़ हो के कि चलो आजकल बंदे ने किसी के गेट खड़काते तो लोग गलत इल्ज़ाम लगा देंगे।
जी।
मैं लेडीज़ हो के अपनी मजबूरियाँ फ़ोटो दिखा करके भी घरों में ढूंढे, लेकिन बच्चा कहीं नहीं मिला। फिर अब मैं और क्या कर सकती हूँ, अब मुझे अब यही समाज की सहारा चाहिए।
ਇਹ ਨੰਗੇ ਪੈਰ ਤੁਸੀਂ ਦੇਖ ਸਕਦੇ ਹੋ, ਨੰਗੇ ਪੈਰ ਨੰਗੇ ਪੈਰ ਇੱਕ ਮਾਂ ਦਰਬਦਰ ਭਟਕ ਰਹੀ ਹੈ ਆਪਣੇ ਬੱਚੇ ਲਈ। ਬਾਬਾ ਜੀ, ਇਹ ਪ੍ਰਸ਼ਾਸਨ ਨੇ ਜਦੋਂ ਤੁਸੀਂ ਫੋਨ ਕੀਤਾ, ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ?
ਮੈਨੂੰ ਕਿਹਾ ਵੀ ਅਸੀਂ ਜੋ ਆਪਦੀ ਕਾਰਵਾਈ ਕਰਨੀ ਕਰ ਚੁੱਕੇ ਹਾਂ।
ਇੱਕ ਵਾਰ ਲਾਉਂਗੇ ਕੋਲ, ਕਿਉਂਕਿ ਸਾਡੀ ਕੋਲ ਤੇ ਅਗਲੇ ਕਹਿ ਦਿੰਦੇ ਆ ਯਾਰ ਇਹ ਲੋਕਾਂ ਨੂੰ ਬਰਗਲਾਉਂਦੇ। ਤੁਸੀਂ ਕੋਲ ਲਾਇਓ ਇੱਕ ਮਿੰਟ ਪ੍ਰਸ਼ਾਸਨ ਨੂੰ। ਸੋ ਔਨ the spot ਜਿਹੜੇ ਲੈ ਲਓ, ਕਿਸੇ ਦਾ ਵੀ ਫੋਨ ਲੈ ਲਓ ਜਾਂ ਕਿਸੇ, ਸੋ ਔਨ the spot loud speaker ਲਾ ਕੇ ਗੱਲ ਕਰਦੇ ਆ ਪ੍ਰਸ਼ਾਸਨ ਅਧਿਕਾਰੀਆਂ ਨਾਲ ਵੀ, ਕਿਉਂਕਿ ਕਹਿੰਦੇ ਆ ਜੇ ਜਲਿਆ ਹੋਵੇ ਨਾ ਤੇ ਉਹਦੇ ਉੱਤੇ ਜੇ ਕੋਈ ਮਰਹਮ ਨਹੀਂ ਲਾ ਸਕਦਾ ਤੇ ਉਹਨੂੰ ਕੋਈ ਛੇੜੇ ਵੀ ਨਾ।
ਕਿੰਨਾ ਨੰਬਰ ਕਿੰਨਾ?
ਪਰ ਇੱਥੇ ਮਰਹਮ ਲਾਉਣ ਦੀ ਲੋੜ ਆ, ਇਸ ਮਾਂ ਦੇ ਦਰਦ ਉੱਤੇ, ਇਸ ਪਿਓ ਦੇ ਦਰਦ ਉੱਤੇ ਮਰਹਮ ਲਾਉਣ ਦੀ ਲੋੜ ਆ, ਕਿਉਂਕਿ ਜ਼ਖਮ ਜਿਹੜਾ ਆ ਉਹ ਬੜਾ ਵੱਡਾ ਹੈ, ਕਿਉਂਕਿ 4 ਦਿਨ ਹੋ ਗਏ ਬੱਚੇ ਨੂੰ, ਉਹਦਾ ਕੋਈ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਆ। ਇੱਕ ਮਾਂ ਨੇ 4 ਦਿਨ ਤੋਂ ਮੂੰਹ 'ਚ ਅੰਨ ਦਾ ਨਿਵਾਲਾ ਵੀ ਨਹੀਂ ਪਾਇਆ ਵੀ ਕੋਈ ਵੀ ਮੇਰਾ ਬੱਚਾ ਪਤਾ ਨਹੀਂ ਖਾਧਾ ਹੋਊਗਾ ਕੁਝ ਨਹੀਂ। ਲਾਗੇ ਰਹਿੰਦੇ ਹੋ ਤੁਸੀਂ ਤਾਂ ਵੈਸੇ?
ਹਾਂਜੀ ਹਾਂਜੀ।
ਬੱਚੇ ਦਾ ਸੁਭਾਅ ਕਿੱਦਾਂ ਦਾ ਸੀਗਾ?
ਬੱਚਾ ਦੇਖੋ ਜੀ ਸਹੀ ਸੀਗਾ, ਬੱਚਾ ਕੋਈ ਇੱਦਾਂ ਦਾ ਕੋਈ ਵੀ ਨਹੀਂ ਸੀਗਾ ਵੀ ਬੱਚੇ ਨੂੰ ਕੋਈ ਮਾੜੀ ਸੰਗਤ 'ਚ ਪੈਂਦਾ ਹੋਵੇ।
ਜੀ
ਸਕੂਲੇ ਜਾਂਦਾ, ਸਕੂਲੋਂ ਆਉਂਦਾ ਸੀ। ਹੁਣ ਥੋੜ੍ਹੇ ਦਿਨ ਹੋਏ ਆ ਸਕੂਲ ਤੋਂ ਹਟਾਇਆ ਸੀ ਘਰਦਿਆਂ ਨੇ ਵੀ ਥੋੜ੍ਹੇ ਵਧੀਆ ਸਕੂਲ 'ਚ ਪਾਵਾਂਗੇ, ਬਸ ਹੋਰ ਤਾਂ ਕੋਈ ਚੱਕਰ ਨਹੀਂ ਸੀਗਾ ਇੱਦਾਂ ਦਾ ਬੱਚੇ ਦਾ।
ਜੀ ਜੀ ਜੀ
ਇੱਕ ਹੀਰਾ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ, ਇੱਕ ਡੈਰੀਆਂ ਦੀ ਚੈਕਿੰਗ ਜ਼ਰੂਰੀ ਹੈ।
ਜੀ
ਮੈਂ ਇਹ ਨਹੀਂ ਕਹਿੰਦਾ ਵੀ ਲੋਕਲ ਡੈਰੀਆਂ, ਜਿੰਨੀਆਂ ਡੈਰੀਆਂ ਜਿਹੜੇ ਜਿਹੜੇ ਪ੍ਰਸ਼ਾਸਨ ਜਿੱਥੇ ਜਿੱਥੇ ਹੈਗਾ, ਡੈਰੀਆਂ ਦੀ ਚੈਕਿੰਗ ਬਹੁਤ ਜ਼ਰੂਰੀ ਹੈ। ਦੇਖੋ ਛੋਟੇ ਛੋਟੇ ਬੱਚੇ ਹੈ, ਆਪਾਂ ਦੇਖਿਆ ਕਈ ਚੈਨਲਾਂ 'ਤੇ ਦਿਖਾਉਂਦੇ ਵੀ ਹੈ ਵੀ ਬੱਚੇ ਜਿਹੜੇ ਆ ਉਹ ਡੈਰੀਆਂ ਤੋਂ ਬਰਾਮਦ ਹੁੰਦੇ ਆ।
ਬੋਲੋ, ਲਾਊਡ ਸਪੀਕਰ ਲਾ ਲਓ।
ਤਾਂ ਕਰਕੇ ਬੇਨਤੀ ਇਹ ਹੈ ਵੀ ਇੱਕ ਵਾਰੀ ਡੈਰੀਆਂ ਜ਼ਰੂਰ ਚੈੱਕ ਕਰਾਈਆਂ ਜਾਣ। ਕੋਈ ਇੱਥੋਂ ਕਠੂਏ ਭੇਜ ਦਿੰਦਾ ਬੱਚਿਆਂ ਨੂੰ ਅਤੇ ਕੋਈ ਕਠੂਏ ਵਾਲੇ ਇੱਥੇ ਬੱਚੇ ਭੇਜੀ ਜਾਂਦੇ ਆ। ਇਹ ਚੈਕਿੰਗ ਜ਼ਰੂਰੀ ਹੈ ਜੀ।
ਮਤਲਬ ਬੋਲੋ।
ਹਾਂਜੀ ਬਾਬਾ ਜੀ।
ਹਾਂਜੀ ਪੁੱਤਰ, ਕੀ ਹਾਲ ਏ?
ਵਧੀਆ ਜੀ।
ਮੈਂ ਕਿਹਾ ਉਹ ਬੇਟੇ ਬਾਰੇ ਕੋਈ ਕਰੀਏ ਹੀ ਆ, ਬਹੁਤ ਔਖਾ ਇੱਥੇ ਦਾ, ਵਿਚਾਰੀ ਜਨਾਨੀ ਰੋ ਰੋ ਪਾਗਲ ਹੋਈ ਵੀ ਬਹੁਤ।
ਤੇ ਫਿਰ ਮੇਰੇ ਵਾਲਾ ਬੇਟਾ ਲੈ ਜਾਣ ਇਹ, ਮੇਰੇ ਵਾਲਾ ਲੈ ਜਾਣ।
ਹੈਂ ਯਾਰ, ਉਹ ਤਾਂ ਪਰੇਸ਼ਾਨ ਏ, ਤੁਹਾਡੇ ਤੇ ਜ਼ੋਰ, ਹੋਰ ਕਹਿੰਦੇ ਤੇ ਜ਼ੋਰ ਏ।
ਤੇ ਸਾਡੇ ਕੋਲੇ ਕਿਹੜਾ ਇਹੋ ਜਿਹਾ ਜੰਤਰ ਅੰਕਲ ਜੀ ਜਿਹੜਾ ਅਸੀਂ ਲਾਈਏ ਤੇ ਮੁੰਡਾ ਲੱਭ ਜੇ? ਦੱਸੋ, ਅਸੀਂ ਜੋ ਕਰਨਾ ਸੀ ਉਹ ਕਰੀ ਬੈਠੇ ਆ ਨਾ। ਜੇ ਇਹਨਾਂ ਦੇ ਘਰੇ ਮੈਂ ਆ ਕੇ ਲੰਮਾ ਪੈ ਜਾ, ਤੈਨੂੰ ਧਰਾ ਤੇ ਮੈਂ ਆ ਜਾਣਾ ਜੀ।
ਨਹੀਂ ਫਿਰ ਤੁਸੀਂ ਮਾੜਾ ਮੋਟਾ ਇੱਥੇ ਆਣ ਕੇ ਇਹਨਾਂ ਨੂੰ ਕੋਈ ਦਿਲਾਸਾ ਦਿਓ, ਸਾਨੂੰ ਤਾਂ ਕੋਈ ਕੈਮਰੇ ਵੀ ਨਹੀਂ ਚੈੱਕ ਕਰਾਉਣ ਦਿੰਦਾ ਪਿਆ, ਉਹਨਾਂ ਨੂੰ ਕਰਨ ਦਿੰਦਾ ਪਿਆ।
ਲੈ
ਹੁਣ ਜੇ ਤੁਹਾਡਾ ਤਾਂ ਮਾੜਾ ਮੋਟਾ ਖੌਅ ਵੀ ਕਿਸੇ ਨੂੰ ਹੈਗਾ ਤੇ ਉਸ ਤਰ੍ਹਾਂ ਆਮ ਪਬਲਿਕ ਨੂੰ ਤਾਂ ਕੋਈ ਅੰਦਰ ਵੀ ਨਹੀਂ ਵੜਨ ਦਿੰਦਾ।
ਤੁਸੀਂ ਐਡੇ ਮੋਹਤਵਾਰ ਬੰਦੇ, ਇੱਥੇ ਤੁਹਾਨੂੰ ਕੈਮਰਾ ਕੌਣ ਨਹੀਂ ਚੈੱਕ ਕਰਦਾ ਮੈਨੂੰ ਦੱਸੋ? ਐਵੇਂ ਬੱਚਿਆਂ ਵਾਲੀ ਗੱਲ ਕਰਦੇ ਤੁਸੀਂ ਤੇ।
ਉਹ ਯਾਰ ਜਿਹੜੇ ਹੁਣ ਕੈਮਰੇ ਸਾਡੇ ਨੇੜੇ ਤੇੜੇ ਨੂੰ ਉਹ ਤਾਂ ਅਸੀਂ ਕਰਵਾ ਸਕਦੇ ਹਾਂ, ਜਿਹੜਾ ਕੋਈ ਤੁਹਾਡਾ ਕਾਰਵਾਈ ਕਰਨੀ ਉਹ ਤੁਸੀਂ ਕਰਨੀ, ਅਸੀਂ ਥੋੜ੍ਹਾ ਕਰ ਸਕਦੇ ਹਾਂ।
ਉਹ ਕਰ ਦਿੱਤੀ ਹੋਈ ਆ ਕਾਰਵਾਈ ਅਸੀਂ। ਮੈਂ ਕੈਮਰੇ ਚੈੱਕ ਕੀਤੇ, ਕਿਤੇ ਨਹੀਂ ਨਜ਼ਰ ਆ ਰਿਹਾ ਜੇ ਤੈਨੂੰ ਦੱਸਦੇ ਆ ਇਹ।
ਹੈਂ ਅਸੀਂ ਹੁਣ ਜਿੰਨੇ ਕੈਮਰੇ ਜਿਹੜੇ ਵਿਚਾਰੀ ਉਹ 4 ਦਿਨ ਹੋ ਗਏ ਸਟੇਸ਼ਨ ਤੇ ਕਿਤੇ ਕੋਈ ਇਲਾਕਾ ਨਹੀਂ ਛੱਡਿਆ ਅੱਜ ਤੱਕ। ਹੁਣ ਦੱਸਦੇ ਜਿੰਦਾ ਘਰੋਂ 4 ਦਿਨ ਦਾ ਬੱਚਾ ਗਿਆ ਹੋਇਆ ਹੋਵੇ, ਉਹ ਜਨਾਨੀ ਤੇ ਕੀ ਬੀਤਦੀ ਪਈ।
ਤੇ ਫਿਰ ਹੁਣ ਮੇਰਾ ਦੱਸੋ ਕੀ ਕਸੂਰ ਅੰਕਲ ਜੀ ਇਹਦੇ 'ਚ? ਤੇ ਮੇਰਾ ਦੱਸੋ ਕੀ ਕਸੂਰ ਅੰਕਲ ਜੀ, ਜੇ ਬੀਤਦੀ ਪਈ ਹੈ ਤਾਂ ਹੁਣ ਮੈਂ ਦੱਸੋ ਲੋਕਾਂ ਦੇ ਭਈਆਂ ਦੇ ਬੱਚੇ ਘਰੇ ਤੁਹਾਡੇ ਸਾਹਮਣੇ ਆ ਕੇ।
ਨਹੀਂ ਨਹੀਂ, ਅਸੀਂ ਤਾਂ ਤੁਹਾਨੂੰ ਹੀ ਕਹਿ ਸਕਦੇ ਹਾਂ ਮਾਲਕੋ, ਅਸੀਂ ਤਾਂ ਤੁਹਾਡੇ ਅੱਗੇ ਅਰਜ਼ ਕਰਨੀ ਪੁੱਤਰ, ਹੋਰ ਕਿਹਦੇ ਅੱਗੇ ਕਰੀਏ, ਅਸੀਂ ਕਿੱਥੇ ਜਾਈਏ?
ਜੇ ਤੁਹਾਡੇ ਮੇਰੀ ਜਗ੍ਹਾ ਕਾਲੀ ਹੋਵੇ ਤਾਂ ਤੁਸੀਂ ਆਹ ਗੱਲ ਕਾਲੀ ਨੂੰ ਕਹੋ ਵੀ ਮੁੰਡਾ ਲੱਭ ਕੇ ਲੈ ਜਿੱਥੋਂ ਮਰਜ਼ੀ, ਹੋ ਸਕਦਾ ਏ।
ਨਹੀਂ ਨਹੀਂ, ਉਹ ਨਹੀਂ, ਮੈਂ ਤੈਨੂੰ ਕੋਈ ਮਜਬੂਰ ਥੋੜ੍ਹਾ ਕਰਨਾ ਪਿਆ ਕੋਈ।
ਵਾਇਰਲੈਸ ਹੀ ਕਰਾਤੀ ਅਸੀਂ ਸਾਰਾ, ਉਹਦੀਆਂ ਇਸ਼ਤਿਹਾਰ ਛਪਾਤੇ ਆ, ਵੰਡਤੇ ਆ, ਠੀਕ ਆ, ਆਲ ਓਵਰ ਇੰਡੀਆ ਗਰੁੱਪਾਂ ਵਿੱਚ ਫੋਟੋਆਂ ਪਾਤੀਆਂ।
ਤੁਸੀਂ ਇਹ ਮਾੜਾ ਜਿਹਾ ਇੱਕ ਮਿੰਟ ਇਹਨਾਂ ਨੂੰ ਕੋਈ ਹੌਸਲਾ ਤਾਂ ਦਿਓ ਆਣ ਕੇ ਇਹਨਾਂ ਨੂੰ। ਮੇਰੀ ਗੱਲ ਤਾਂ, ਮੇਰੀ ਬੇਟਾ ਗੱਲ ਸੁਣ, ਇੱਕ ਵਾਰੀ ਤੁਹਾਡੇ ਨਾਲ ਨਾ ਦਿਲਾਸਾ ਹੋ ਜਾਂਦਾ ਪਰਿਵਾਰ ਨੂੰ, ਲੈ ਵੀ ਸਾਡੇ
ਚਲੋ ਲਿਆਓ ਇਹਨੂੰ ਥਾਣੇ ਲਿਆਓ, ਮੈਂ ਇੱਥੇ ਹੀ ਆ ਜੀ, ਲਿਆਓ ਥਾਣੇ ਭੇਜ ਦਿਓ।
ਹਾਂ।
ਹਾਂ, ਸੁਣ ਲੈ।
ਸੋ ਇਹ ਜਿਹੜੇ ਮੁਲਾਜ਼ਮ ਨੇ ਮਿਹਰਬਾਨ ਥਾਣੇ ਦੇ, ਤੇ ਨਾਮ ਨਹੀਂ ਸਾਨੂੰ ਪਤਾ, ਪਰ ਇਹ ਮਿਹਰਬਾਨ ਥਾਣੇ ਦੇ ਮੁਲਾਜ਼ਮ ਆ ਜਿਹੜੇ ਕਹਿ ਰਹੇ ਆ ਕਿ ਮੈਂ ਬੱਚਾ ਦੇ ਦੇਵਾਂ ਆਪਣਾ। ਸੋ ਅਸੀਂ ਨਹੀਂ ਕਹਿੰਦੇ ਕੌਣ ਨੇ ਕੌਣ ਨਹੀਂ ਆ, ਪਰ ਕਿਤੇ ਨਾ ਕਿਤੇ ਰਹਿਮਦਿਲੀ ਹੋਣੀ ਚਾਹੀਦੀ ਆ। ਹੁਣ ਇਹਨਾਂ ਨੂੰ ਕਹਿ ਰਹੇ ਆ ਵੀ ਥਾਣੇ, ਕੀ ਥਾਣੇ ਜਾਣ ਤੇ ਇਹਨਾਂ ਦਾ ਬੱਚਾ ਲੱਭ ਜੂਗਾ ਫਿਰ?
ਚਲੋ ਥਾਣੇ ਤਾਂ ਜਾ ਹੀ ਆਏ ਨੇ, ਥਾਣੇ ਜਿਹੜੀ ਇਹਨਾਂ ਕਾਰਵਾਈ ਕਰਨੀ ਉਹ ਤਾਂ ਕਰਵਾਤੀ, ਹੋਰ ਹੁਣ ਥਾਣੇ ਜਾ ਕੇ ਥੋੜਾ ਥਾਣੇ ਦੇ ਬੂਹੇ ਅੱਗੇ
ਕੀ ਮੁਲਾਜ਼ਮਾਂ ਨੂੰ ਇੱਥੇ ਲੱਭਣਾ ਚਾਹੀਦਾ ਕਿ ਥਾਣੇ 'ਚ?
ਚਾਹੀਦਾ ਤੇ ਇੱਥੇ ਹੀ ਹੈ, ਪਰ ਉਹ ਕਹਿੰਦੇ ਅਸੀਂ ਜਿਹੜੀ ਕਾਰਵਾਈ ਕਰਨੀ ਕਰਤੀ, ਅਸੀਂ ਹੁਣ ਕੀ ਕਰੀਏ, ਅਸੀਂ ਬੱਚਾ ਕਿੱਥੋਂ ਲੈ ਲੱਭਦੀ।
ਸੋ ਤੁਸੀਂ ਸਾਰਾ ਕੁਝ ਆਪ ਹੀ ਸੁਣ ਲਿਆ ਇਹ ਕੀ ਇਹ ਮੁਲਾਜ਼ਮਾਂ ਦਾ ਕਹਿਣਾ। ਪਰ ਅਸੀਂ ਇੱਕ ਗੱਲ ਜਾਣਦੇ ਆ ਕਿ ਕਿਸੇ ਦੇ ਬੱਚਾ ਗੁੰਮ ਜਾਵੇ ਤੇ ਉਹ ਆਪ ਹੀ ਕਹਿੰਦੇ ਆ ਲੱਭ ਲਓ, ਨਹੀਂ ਤਾਂ ਕਹਿੰਦੇ ਤੁਸੀਂ ਰਾਮ ਭਰੋਸੇ ਜੇ ਲਾ ਲਓ। ਤੇ ਜਿਹੜਾ ਇਸ ਟਾਈਮ ਪੰਜਾਬ ਦਾ ਜਿਹੜਾ ਜੇ ਸਿਸਟਮ ਕਹੀਏ, ਇਹ ਰਾਮ ਭਰੋਸੇ ਤੇ ਤੁਰਦਾ ਪਿਆ। ਸੋ ਅਰਦਾਸ ਕਰਦੇ ਹਾਂ ਉਸ ਰਾਮ ਅੱਗੇ ਹੀ, ਹੇ ਸ਼੍ਰੀ ਰਾਮ, ਜੇ ਇਹਨਾਂ ਦਾ ਬੱਚਾ ਕਿਤੇ ਵੀ ਉਹ ਆਪਣੇ ਘਰ ਦੇ ਆ ਜਾਣ ਤੇ ਜਾਂ ਲੱਭ ਜਾਵੇ, ਕਿਉਂਕਿ ਪੰਜਾਬ ਨੂੰ ਹੁਣ ਜਿਹੜਾ ਘੁਣ ਲੱਗ ਚੁੱਕਾ ਆ, ਕੋਈ ਇੱਥੇ ਸੇਫ ਨਹੀਂ ਹੈਗਾ, ਕੋਈ ਇੱਥੇ ਮਹਿਫੂਜ਼ ਨਹੀਂ ਹੈਗਾ। ਆਏ ਦਿਨ ਸਨੈਚਿੰਗ, ਲੁੱਟਾਂ ਖੋਹਾਂ, ਕਿਡਨੈਪਿੰਗ, ਗੋਲੀ, ਬੰਬ ਵੀ ਹੁਣ ਤਾਂ ਜਿਹੜੇ ਅਸੀਂ ਕਦੀ, ਅੱਜ 43 ਸਾਲ ਦੀ ਉਮਰ ਆ, ਹੁਣ ਤਾਂ ਅਸੀਂ ਕਦੀ ਬੰਬ ਨਹੀਂ ਦੇਖੇ ਸੀ, ਹੁਣ ਤਾਂ ਲੋਕਾਂ ਦੇ ਘਰ ਦੇ ਬੰਬ ਵੀ ਸੁੱਟਣ ਲੱਗ ਗਏ, ਇੱਦਾਂ ਦੀ ਸਰਕਾਰ ਆਈ ਹੈ। ਸੋ ਇਹ ਬੱਚਾ ਜਲਦ ਤੋਂ ਜਲਦੀ ਆਪਣੇ ਘਰ ਆਵੇ, ਪਰਮਾਤਮਾ ਦੇ ਅੱਗੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ। ਸੋ ਬਾਕੀ ਵੀਰ ਖੜਾ ਆ ਤੇ ਇੱਥੇ ਨਾਲ ਉਹਨਾਂ ਦੇ ਸਾਰੇ ਲੋਕ ਖੜੇ ਨੇ, ਅਸੀਂ ਵੀ ਕਵਾਂਗੇ ਕਿ ਅਸੀਂ ਆਪ ਹੀ ਕੋਸ਼ਿਸ਼ ਕਰ ਲਓ, ਕੋਈ ਤੁਹਾਡਾ ਸਹਾਈ ਨਹੀਂ ਹੈਗਾ। ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਦੇਖਦੇ ਰਹੋ United Post, cameraman Vinod Thakur ਦੇ ਨਾਲ ਮਨੋਜ ਹੀਰਾ।